SGPC ਦੇ ਪ੍ਰਧਾਨ Harjinder Singh Dhami ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਔਰ ਧਾਮੀ ਨੇ ਜ਼ਿਕਰ ਕੀਤਾ ਜੋ ਸਵੇਰੇ ਮੁਲਾਕਾਤ ਹੋਈ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ। ਗਿਆਨੀ ਰਘਬੀਰ ਸਿੰਘ ਨੂੰ ਮਿਲਣ ਪਹੁੰਚੇ ਸਨ ਧਾਮੀ ਧਾਮੀ ਤੇ ਧਾਮੀ ਹੁਣ ਕਹਿ ਰਹੇ ਨੇ ਕਿ ਉਹਨਾਂ ਦੀ ਇਹ ਰੂਟੀਨ ਮੁਲਾਕਾਤ ਸੀ। ਜਥੇਦਾਰ ਦੀ ਰਿਹਾਇਸ਼ ਦੇ ਉੱਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ ਤੇ ਉਹਨਾਂ ਨੇ ਕਿਹਾ ਕਿ ਇਹ ਬਹੁਤ ਇੱਕ ਰੂਟੀਨ, ਜਿਵੇਂ ਆਮ ਮੁਲਾਕਾਤ ਹੁੰਦੀ ਹੈ, ਉਸ ਤਰੀਕੇ ਦੀ ਮੁਲਾਕਾਤ ਸੀ। ਮੈਂ ਰੋਜ਼ਾਨਾ ਕਈ ਮੀਟਿੰਗਾਂ ਕਰਦਾ ਹਾਂ। ਜਥੇਦਾਰ ਦੇ ਨਾਲ ਮੁਲਾਕਾਤ ਦੇ ਉੱਤੇ SGPC ਪ੍ਰਧਾਨ ਦੀ ਇਹ ਸਟੇਟਮੈਂਟ ਸਾਹਮਣੇ ਆ ਗਈ। ਹਾਲਾਂਕਿ ਧਾਮੀ ਬੇਸ਼ੱਕ ਇਸ ਨਜ਼ਰੀਏ ਨਾਲ ਇਸ ਨੂੰ ਦੱਸ ਰਹੇ ਹੋਣ, ਪਰ ਦੂਜੇ ਪਾਸੇ ਜੋ ਕਿਆਸ ਲਗਾਏ ਜਾ ਰਹੇ ਨੇ, ਇੱਕ ਦਿਨ ਪਹਿਲਾਂ ਜਿਹੜੀ ਮੁਲਾਕਾਤ ਹੁੰਦੀ ਹੈ, ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਮੁਲਾਕਾਤ ਕਿੱਥੇ ਹੋਈ akali dal ਦੇ ਵਫਦ ਦੀ ਜਥੇਦਾਰ ਸਾਹਿਬ ਦੇ ਨਾਲ। ਉਸ ਮੁਲਾਕਾਤ ਤੋਂ ਬਾਅਦ akali dal ਨੇ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਸੱਦ ਲਈ, ਜੋ ਕਿ ਕੱਲ ਦੁਪਹਿਰੇ ਤਿੰਨ ਵਜੇ ਹੋਵੇਗੀ, ਯਾਨੀ ਕਿ ਦਸ ਤਰੀਕ ਨੂੰ। ਉਸ ਤੋਂ ਅਗਲੇ ਹੀ ਦਿਨ ਉਸ ਮੁਲਾਕਾਤ ਤੋਂ, ਯਾਨੀ ਕੱਲ ਵਾਲੀ ਮੁਲਾਕਾਤ ਤੋਂ ਬਾਅਦ ਅੱਜ ਧਾਮੀ ਜਾ ਕੇ ਮੁਲਾਕਾਤ ਕਰਦੇ ਨੇ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜੇ ਜਥੇਦਾਰ ਸਾਹਿਬ ਦੇ ਵੱਲੋਂ ਦੋ ਦਸੰਬਰ ਨੂੰ ਆਦੇਸ਼ ਦਿੱਤੇ ਗਏ ਸੀ, ਉਹਨਾਂ ਆਦੇਸ਼ਾਂ ਦੇ ਵਿੱਚ ਇੱਕ ਆਦੇਸ਼ ਇਹ ਵੀ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਓ ਜੋ ਸ਼੍ਰੋਮਣੀ akali dal ਦੀ ਮੈਂਬਰਸ਼ਿਪ ਡਰਾਈਵ ਨੂੰ ਆਬਜ਼ਰਵ ਕਰੇਗੀ, ਉਹਨਾਂ ਦੀ ਨਿਗਰਾਨੀ ਦੇ ਵਿੱਚ ਜਿਹੜੀ ਮੈਂਬਰਸ਼ਿਪ ਦੀ ਮੁਹਿੰਮ ਹੈ ਉਸ ਨੂੰ ਅੱਗੇ ਵਧਾਇਆ ਜਾਵੇ। ਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ, ਉਸ ਦਾ ਪ੍ਰਧਾਨ ਜਾਂ ਉਸ ਦਾ ਚੇਅਰਮੈਨ ਬਣਾਉਣ ਨੂੰ ਕਿਹਾ ਗਿਆ ਸੀ Harjinder Singh Dhami ਨੂੰ। ਤਾਂ ਉਸ ਕਮੇਟੀ ਨੂੰ ਲੈ ਕੇ akali dal ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਉਸ ਨੂੰ ਜੇ ਫਾਰਮ ਕੀਤਾ ਜਾਂਦਾ ਤਾਂ ਦਿੱਕਤ ਹੋ ਸਕਦੀ ਹੈ, ਰਜਿਸਟ੍ਰੇਸ਼ਨ ਨੂੰ ਖਤਰਾ ਹੋ ਸਕਦਾ ਹੈ, ਉਹ ਸੰਵਿਧਾਨ ਦਾ ਹਵਾਲਾ ਦਿੱਤਾ ਜਾ ਰਿਹਾ ਹੈ। ਫਿਰ ਇਹ ਵੀ ਚਰਚਾਵਾਂ ਆਈਆਂ ਕਿ ਜਥੇਦਾਰ ਸਾਹਿਬ ਮੰਨ ਗਏ ਕਿ sukhbir badal ਦਾ ਅਸਤੀਫਾ ਮਨਜ਼ੂਰ ਕਰ ਲਿਓ, ਕਮੇਟੀ ਵਾਲਾ ਚਾਹੇ ਤੁਸੀਂ ਮਾਮਲਾ ਹੋਲਡ ਕਰ ਲਓ, ਇਸ ਤਰੀਕੇ ਦੀਆਂ ਕਿਆਸ ਰਾਈਆਂ ਨੇ। ਪਰ ਪਹਿਲਾਂ ਤੁਹਾਨੂੰ ਸੁਣਵਾਉਂਦੇ ਹਾਂ, ਇਸ ਮਾਮਲੇ ਦੇ ਉੱਤੇ ਹੋਰ ਗੱਲਬਾਤ ਕਰਾਂਗੇ। ਸੁਣਵਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਗਿਆ ਹੈ SGPC ਪ੍ਰਧਾਨ ਦੇ ਵੱਲੋਂ।
ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਰੂਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ, ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ, ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚਲਿਆ ਜਾਂਦਾ। ਅੱਜ ਸਵੇਰੇ ਵੀ ਉਸ ਰੂਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ, ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉੱਥੇ ਨਾਲ ਦੀ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਆ। ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਏਟ ਤੇ ਵੀ ਤੇ ਸਿੰਘ ਸਾਹਿਬ ਦੀ ਰਿਹਾਇਸ਼ ਤੇ ਵੀ ਹੋ ਜਾਂਦੀ, ਕਈ ਵਾਰੀ ਮੇਰੀ ਰਿਹਾਇਸ਼ ਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ। ਸੋ ਕੁਝ ਮੀਡੀਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ, ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ, ਇਹਨਾਂ ਨੂੰ ਮੈਂ ਰੂਲ ਆਊਟ ਕਰਦਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਕੋਈ ਮੀਟਿੰਗ ਹੁੰਦੀ ਆ, ਉਹਨੂੰ ਜਿਹੜੇ ਕੋਈ ਰੰਗਤ ਦਿੰਦੇ ਆ, ਉਹ ਉਦੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜ਼ਰੂਰ। ਸੋ ਇਹ ਮੇਰੀ ਜਿਹੜੀ ਮੀਟਿੰਗ ਸੀ, ਇਹ ਰੂਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ, ਅਕਸਰ ਮੈਂ ਜੇ ਕੱਲ੍ਹ ਨੂੰ ਵੀ ਆਉਂਗਾ ਫਿਰ ਵੀ ਮੀਟਿੰਗ ਮੈਂ ਕਰਦਾ ਹਾਂ, ਜੇ ਹੋਰ ਕੋਈ ਮਸਲੇ ਆਉਂਦੇ ਤਾਂ ਵੀ ਅਸੀਂ ਬੈਠ ਕੇ ਬੈਠ ਕੇ ਡਿਸਕਸ ਕਰਨੇ ਹੁੰਦੇ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ, ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ। ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ, ਉਹ ਡਿਸਕਸ ਕਰਦੇ ਆ। ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ, ਉਹ ਡਿਸਕਸ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੂਟੀਨ ਮੀਟਿੰਗਾਂ ਦੇ ਵਿੱਚ ਕਿਆਸ ਰਾਈਆਂ ਲਾ ਕੇ ਕਿਸੇ ਢੰਗ ਦੇ ਨਾਲ ਆਪਣੇ ਸ਼ਬਦੀ ਅਰਥ ਨਾ ਕਰਿਆ ਕਰੋ। ਉਹ ਤੋਂ ਪਹਿਲਾਂ ਡਿਸਕਸ ਕਰ ਡਿਸਕਸ ਨਹੀਂ ਕਰਨਾ, ਪੁੱਛ ਲਿਆ ਕਰੋ ਕੰਸਰਨ, ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਵੀ ਇਹ ਜਿਹੜੀ ਮੀਟਿੰਗ ਆ ਇਹ ਕਾਹਦੇ ਸੰਬੰਧ ਦੇ ਵਿੱਚ ਆ। ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਜ ਆ, ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ part of Shiromani Gurdwara Prabandhak committee the administrative job ਆ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਆਉਂਦੇ, ਉਹਨਾਂ ਨਾਲ ਵੀ ਬੈਠ ਕੇ ਕਈ ਵਾਰੀ ਮੀਟਿੰਗ ਹੁੰਦੀ ਆ, ਉੱਥੇ ਤਖਤ ਕੇਸਗੜ੍ਹ ਸਾਹਿਬ ਤੇ ਮੈਂ ਜਾਂਦਾ ਆ। ਸੋ ਇਸ ਕਰਕੇ ਇਹ ਕੋਈ ਵੀ ਕਿਆਸ ਰਾਈ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ।
ਤਾਂ Harjinder Singh Dhami ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਰੂਟੀਨ ਦੇ ਵਿੱਚ ਰੋਜ਼ਾਨਾ ਬਹੁਤ ਸਾਰੇ ਜਿਹੜੇ ਜ਼ਰੂਰੀ ਕੰਮ ਹੁੰਦੇ ਨੇ, ਉਹਨਾਂ ਨੂੰ ਲੈ ਕੇ ਮੁਲਾਕਾਤਾਂ ਦਾ ਦੌਰ ਜਾਰੀ ਰਹਿੰਦਾ ਹੈ। ਹਾਲਾਂਕਿ ਉਹ ਮੀਡੀਆ ਨੂੰ ਸਲਾਹ ਜ਼ਰੂਰ ਦੇ ਰਹੇ ਨੇ ਕਿ ਕੋਈ ਕਿਆਸਰਾਈਆਂ ਨਾ ਲਗਾਈਆਂ ਜਾਣ, ਪਰ ਕਈ ਗੱਲਾਂ ਮੱਲੋ ਮੱਲੀ ਹੀ ਲੋਕਾਂ ਦੀ ਜ਼ੁਬਾਨ ਦੇ ਉੱਤੇ ਆ ਜਾਂਦੀਆਂ ਨੇ ਤੇ ਜਿਹੜੇ ਧਾਮੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਮੈਂ ਰੋਜ਼ਾਨਾ ਕਈ ਮੀਟਿੰਗਾਂ ਕਰਦਾ ਹਾਂ, ਹੋ ਸਕਦਾ ਹੈ ਕਿ ਬਿਲਕੁਲ ਕੋਈ ਰੂਟੀਨ ਮੀਟਿੰਗ ਦੇ ਤੌਰ ਦੇ ਉੱਤੇ ਇਸ ਨੂੰ ਦੇਖਿਆ ਜਾਵੇ, ਪਰ akali dal ਦੇ ਅੰਦਰ ਜਿਵੇਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤੁਸੀਂ ਕਹਿ ਸਕਦੇ ਹੋ ਕਿ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ, ਬਿਆਨ ਸਾਹਮਣੇ ਆਉਂਦੇ ਨੇ ਔਰ ਜਥੇਦਾਰ ਸਾਹਿਬ ਦੇ ਆਦੇਸ਼ ਉਹਨਾਂ ਨੂੰ ਲਾਗੂ ਨਾ ਕਰਨ ਦਾ ਇਲਜ਼ਾਮ ਲੱਗਦਾ ਹੈ, ਖੁਦ ਜਥੇਦਾਰ ਸਾਹਿਬ ਆ ਕੇ ਨਾਰਾਜ਼ਗੀ ਜਤਾ ਦਿੰਦੇ ਨੇ, ਤਾਂ ਸਾਰਾ ਕੁਝ ਹੁੰਦਾ ਦਿਖ ਰਿਹਾ ਹੈ ਤੇ ਇਸ ਕਰਕੇ ਜਦੋਂ ਵੀ ਮੁਲਾਕਾਤ ਹੁੰਦੀ ਹੈ ਉਸਦੇ ਮਾਇਨੇ ਬਹੁਤ ਸਾਰੇ ਕੱਢਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਖੈਰ, ਦੇਖਣਾ ਹੋਏਗਾ ਕਿ ਮੁਲਾਕਾਤ ਵਾਕਈ ਸਿਰਫ ਇਸ ਗੱਲ ਦੀ ਸੀ ਕਿ ਜਾ ਕੇ ਇੱਕ ਰੂਟੀਨ ਮੀਟਿੰਗ ਹੈ ਜਾਂ ਫਿਰ ਇਸ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਸੀ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਅੰਮ੍ਰਿਤਸਰ ਤੋਂ। ਰਾਜੀਵ, ਕਿਆਸਰਾਈਆਂ ਬਹੁਤ ਲੱਗ ਰਹੀਆਂ ਨੇ। ਦੇਖੋ, ਦੋ ਤਰੀਕੇ ਨਾਲ ਜਵਾਬ ਦਿੱਤਾ ਜਾਂਦਾ, ਜਾਂ ਤਾਂ ਚੁੱਪ ਰਹਿ ਕੇ ਜਾਂ ਫਿਰ ਉਸ ਦੇ ਉੱਤੇ ਆਪਣੀ ਸਫਾਈ ਦੇ ਕੇ। ਮਾਮਲਾ ਅਜਿਹਾ akali dal ਦੇ ਅੰਦਰ ਰਾਜੀਵ ਹੋ ਰੱਖਿਆ ਹੈ ਕਿ ਸ਼ਾਇਦ akali dal ਦੇ ਆਗੂਆਂ ਦੇ ਲਈ ਚੁੱਪ ਰਹਿਣਾ ਤਾਂ ਮੁਨਾਸਿਬ ਨਹੀਂ ਹੈ, ਤੇ ਜਦੋਂ ਬੋਲਦੇ ਨੇ ਤੇ ਫਿਰ ਕਿਤੇ ਨਾ ਕਿਤੇ ਤਾਰ ਉੱਥੇ ਜਾ ਕੇ ਭਿੜ ਜਾਂਦੇ ਨੇ ਜਿਸ ਦੇ ਕਿਆਸ ਲਗਾਏ ਜਾ ਰਹੇ ਹੁੰਦੇ ਨੇ।
ਆ ਬਿਲਕੁਲ ਗੌਰਵ, ਕਿਉਂਕਿ ਇਹ ਚਰਚਾ ਇਸ ਕਰਕੇ ਵੀ ਛਿੜੀ ਹੈ ਕਿਉਂਕਿ ਕੱਲ ਜਦੋਂ ਇੱਕ ਵਫਦ ਜੋ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਦਾ ਤਾਂ ਉਸ ਦੇ ਵਿੱਚ ਐਸਜੀਪੀਸੀ ਪ੍ਰਧਾਨ ਦੀ ਥਾਂ ਐਸਜੀਪੀਸੀ ਦੇ ਜਿਹੜੇ ਜਨਰਲ ਸਕੱਤਰ ਨੇ ਉਹ ਉਸ ਵਫਦ ਦੇ ਵਿੱਚ ਮੌਜੂਦ ਸੀ। ਔਰ ਅੱਜ ਸਵੇਰੇ ਤੜਕੇ ਜੋ ਹੈ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚਦੇ ਨੇ ਔਰ ਇਹ ਮੀਟਿੰਗ ਵੀ ਜਿਹੜੀ ਹੈ ਕੋਈ ਬਹੁਤੀ ਜ਼ਿਆਦਾ ਲੰਮਾ ਸਮਾਂ ਨਹੀਂ ਚੱਲੀ, ਤਾਂ ਇਸ ਕਰਕੇ ਇਹ ਚਰਚਾਵਾਂ ਆਪਣੇ ਆਪ ਦੇ ਵਿੱਚ ਛਿੜਨੀਆਂ ਵੀ ਲਾਜ਼ਮੀ ਸੀ, ਕਿਉਂਕਿ ਲਗਾਤਾਰ ਸਵਾਲ ਖੜਾ ਹੋ ਰਿਹਾ ਕਿ ਜਿਹੜਾ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਤਾਂ ਉਸ ਮੁਤਾਬਕ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਜਾਣੀ ਸੀ ਉਸ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਅਗਵਾਈ ਦੀ ਜਿਹੜੀ ਹੈ ਉਹ ਹਰਜਿੰਦਰ ਸਿੰਘ ਧਾਮੀ ਨੂੰ ਲਗਾਈ ਗਈ ਸੀ, ਪਰ ਹਾਲੇ ਤੱਕ ਉਸ ਕਮੇਟੀ ਦਾ ਨਾ ਬਣਨਾ ਔਰ ਹਰਜਿੰਦਰ ਸਿੰਘ ਧਾਮੀ ਦਾ ਦੋ ਦਸੰਬਰ ਤੋਂ ਬਾਅਦ ਮੀਡੀਆ ਤੋਂ ਦੂਰ ਰਹਿਣਾ ਔਰ ਜਦੋਂ ਕੈਬਨਿਟ ਜਿਹੜੀਆਂ ਅੰਤਰਿਮ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਨੇ ਤਾਂ ਅਕਸਰ ਮੀਡੀਆ ਨੂੰ ਬਰੀਫ ਕੀਤਾ ਜਾਂਦਾ ਸੀ। ਤਾਂ ਅੱਜ ਹਰਜਿੰਦਰ ਸਿੰਘ ਧਾਮੀ ਨੇ ਭਾਵੇਂ ਆਪਣੀ ਚੁੱਪੀ ਜ਼ਰੂਰ ਤੋੜੀ ਹੈ, ਭਾਵੇਂ ਕਿ ਇੱਕ ਬਹਾਨਾ ਇਹ ਬਣਾਇਆ ਗਿਆ ਕਿ ਮੀਡੀਆ ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਦੇ ਵਿੱਚ ਕੁਝ ਵੀ ਸਹੀ ਨਹੀਂ ਹੈ, ਪਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਕੁਝ ਹਰਜਿੰਦਰ ਸਿੰਘ ਧਾਮੀ ਚੁੱਪ ਰਹਿ ਕੇ ਦੱਸਣਾ ਚਾਹੁੰਦੇ ਨੇ ਉਹ ਵੀ ਕੋਈ ਸਹੀ ਸੰਕੇਤ ਜਿਹੜੇ ਨੇ ਉਹ ਨਹੀਂ ਜਾ ਰਹੇ ਨੇ। ਚਰਚਾਵਾਂ ਤਾਂ ਹਾਲੇ ਹੋਰ ਵੀ ਬਹੁਤ ਸਾਰੀਆਂ ਨੇ, ਪਰ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਆਪਣੇ ਦਰਸ਼ਕਾਂ ਦੇ ਨਾਲ ਅਸੀਂ ਸਾਂਝੀਆਂ ਕਰਾਂਗੇ। ਪਰ ਅੱਜ ਦੀ ਮੀਟਿੰਗ ਨੂੰ ਲੈ ਕੇ ਚਰਚਾ ਜਿਹੜੀ ਇੱਕ ਬਹੁਤ ਵੱਡੇ ਪੱਧਰ ਤੇ ਛਿੜੀ ਹੋਈ ਹੈ ਕਿ ਆਖਿਰਕਾਰ ਧਾਮੀ ਦਾ ਜਥੇਦਾਰ ਨੂੰ ਮਿਲਣਾ ਔਰ ਅਕਾਲੀ ਦਲ ਦੇ ਵਫਦ ਤੋਂ ਠੀਕ ਅਗਲੇ ਦਿਨ ਜਾ ਕੇ ਮਿਲਣਾ। ਹਾਲਾਂਕਿ ਅੱਜ ਵੀ ਹਰਜਿੰਦਰ ਸਿੰਘ ਧਾਮੀ ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਨੇ ਔਰ ਕੱਲ ਵੀ ਚਰਚਾਵਾਂ ਸੀ ਕਿ ਧਾਮੀ ਅੰਮ੍ਰਿਤਸਰ ਦੇ ਵਿੱਚ ਨੇ ਪਰ ਨਹੀਂ ਆਏ। ਹਾਲਾਂਕਿ ਇਸ ਬਾਰੇ ਤਾਂ ਉਹ ਖੁਦ ਸਪਸ਼ਟ ਕਰਨਗੇ, ਇਸ ਬਾਰੇ ਅਸੀਂ ਸਿੱਧੇ ਤੌਰ ਤੇ ਨਹੀਂ ਇਹ ਗੱਲ ਕਹਿ ਸਕਦੇ ਕਿ ਉਹ ਅੰਮ੍ਰਿਤਸਰ ਦੇ ਵਿੱਚ ਮੌਜੂਦ ਸੀ ਜਾਂ ਜਾਣਬੁੱਝ ਕੇ ਨਹੀਂ ਪਹੁੰਚੇ ਮੀਟਿੰਗ ਦੇ ਵਿੱਚ। ਪਰ ਇਹਨਾਂ ਦਿਨਾਂ ਦੇ ਵਿੱਚ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਪਹਿਲਾਂ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼ਹੀਦੀ ਪੰਦਰਵਾੜੇ ਦਾ ਹਵਾਲਾ ਦਿੱਤਾ ਜਾਂਦਾ ਕਿ ਉਹ ਕੋਈ ਗੱਲ ਹਾਲੇ ਬਿਆਨ ਨਹੀਂ ਦੇਣਗੇ, ਬਾਅਦ ਦੇ ਵਿੱਚ ਉਹਨਾਂ ਦੇ ਗਲੇ ਖਰਾਬ ਦਾ ਹਵਾਲਾ ਦਿੱਤਾ ਜਾਂਦਾ, ਤਾਂ ਇਸ ਕਰਕੇ ਲਾਜ਼ਮੀ ਤੌਰ ਤੇ ਪਰ ਆਖਿਰਕਾਰ ਉਹਨਾਂ ਨੇ ਆਪਣੀ ਚੁੱਪੀ ਜ਼ਰੂਰ ਤੋੜੀ, ਇਹ ਜ਼ਰੂਰ ਇੱਕ ਚੰਗੀ ਗੱਲ ਹੈ।
ਜੀ ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਉਹ ਮੀਡੀਆ ਦੇ ਵੀ ਰੂਬਰੂ ਹੋਣ, ਕਿਉਂਕਿ ਇਹ ਵੀਡੀਓ ਉਹਨਾਂ ਨੇ ਖੁਦ ਬਣਾ ਕੇ ਜਾਰੀ ਕੀਤੀ ਹੈ, ਜਦਕਿ ਛੋਟੇ-ਛੋਟੇ ਮਸਲਿਆਂ ਤੇ ਪ੍ਰੈਸ ਕਾਨਫਰੰਸ ਕਰਨ ਵਾਲੇ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹ ਕਿਤੇ ਨਾ ਕਿਤੇ ਮੀਡੀਆ ਤੋਂ ਵੀ ਦੂਰੀ ਬਣਾ ਕੇ ਪਿਛਲੇ ਲਗਾਤਾਰ ਦਿਨਾਂ ਤੋਂ ਚੱਲਦੇ ਨਜ਼ਰ ਆ ਰਹੇ ਨੇ।
ਹੂੰ ਠੀਕ ਹੈ, ਬਿਲਕੁਲ। ਸ਼ੁਕਰੀਆ ਰਾਜੀਵ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।
ਜੀ।
ਦੇਖੋ ਹੁਣ ਗੱਲ ਕੀ ਹੋਈ ਹੈ ਕੀ ਨਹੀਂ ਹੋਈ, ਇਹ ਜਾਂ ਤਾਂ ਧਾਮੀ ਜਾਣਦੇ ਨੇ ਜਾਂ ਜਥੇਦਾਰ ਸਾਹਿਬ ਜਾਣਦੇ ਨੇ। ਕਿਆਸ ਲੱਗ ਰਹੇ ਨੇ ਇਸ ਸਮੇਂ ਸੋਸ਼ਲ ਮੀਡੀਆ ਤੋਂ ਲੈ ਕੇ ਮੇਨ ਸਟ੍ਰੀਮ ਮੀਡੀਆ ਤੱਕ, ਔਰ ਅਕਾਲੀ ਦਲ ਦੇ ਵਿੱਚ ਆਲ is well ਨਹੀਂ ਹੈ, ਇਹ ਵੀ ਇੱਕ ਤੱਥ ਨਿਕਲ ਕੇ ਲਗਾਤਾਰ ਸਾਹਮਣੇ ਆ ਰਿਹਾ ਹੈ। ਤੇ ਇਸ ਵਿਚਾਲੇ ਮੁਲਾਕਾਤਾਂ ਜਦੋਂ ਹੁੰਦੀਆਂ ਨੇ ਤਾਂ ਫਿਰ ਉਸ ਨੂੰ ਲੈ ਕੇ ਕਿਆਸ ਲੱਗਣੇ ਲਾਜ਼ਮੀ ਹੁੰਦੇ ਨੇ। ਕਿਆਸ ਤਾਂ ਦੇਖੋ ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜੀ ਮੁਲਾਕਾਤ ਹੋਈ ਸੀ ਅਕਾਲੀ ਦਲ ਦੇ ਲੀਡਰਾਂ ਦੀ ਜਥੇਦਾਰ ਸਾਹਿਬ ਦੇ ਨਾਲ, ਉਸ ਨੂੰ ਲੈ ਕੇ ਵੀ ਲੱਗੇ, ਉਹ ਵੀ ਕਿਤੇ ਨਾ ਕਿਤੇ ਡਿਨਾਈ ਕੀਤਾ ਗਿਆ ਸੀ, ਪਰ ਉਹ ਮੁਲਾਕਾਤ ਵੀ ਜਿਹੜੇ ਫੈਸਲੇ ਲਾਗੂ ਕਰਨ ਦੀ ਗੱਲ ਸੀ ਉਸ ਨੂੰ ਲੈ ਕੇ ਹੀ ਸੀ। ਹੁਣ ਕੀ ਹੋ ਰਿਹਾ ਹੈ ਨਹੀਂ ਹੋ ਰਿਹਾ ਇਹ ਇਹ ਦੋਵੇਂ ਆਗੂ ਜਾਣਦੇ ਨੇ, ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਹੁੰਦਾ ਕੀ ਹੈ। ਖੈਰ ਤੁਹਾਨੂੰ ਇੱਕ ਵਾਰੀ ਬਿਆਨ ਸੁਣਵਾ ਦਿੰਦਾ ਧਾਮੀ ਕੀ ਕੁਝ ਕਹਿ ਰਹੇ ਨੇ।
ਸੋ ਮੈਂ ਮੀਡੀਆ ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਰੂਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ, ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ, ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚਲਿਆ ਜਾਂਦਾ। ਅੱਜ ਸਵੇਰੇ ਵੀ ਉਸ ਰੂਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ, ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉੱਥੇ ਨਾਲ ਦੀ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਆ। ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਏਟ ਤੇ ਵੀ ਤੇ ਸਿੰਘ ਸਾਹਿਬ ਦੀ ਰਿਹਾਇਸ਼ ਤੇ ਵੀ ਹੋ ਜਾਂਦੀ, ਕਈ ਵਾਰੀ ਮੇਰੀ ਰਿਹਾਇਸ਼ ਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ। ਸੋ ਕੁਝ ਮੀਡੀਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ, ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰਦਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਕੋਈ ਮੀਟਿੰਗ ਹੁੰਦੀ ਆ, ਉਹਨੂੰ ਜਿਹੜੇ ਕੋਈ ਰੰਗਤ ਦਿੰਦੇ ਆ, ਉਹ ਉਦੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜ਼ਰੂਰ। ਸੋ ਇਹ ਮੇਰੀ ਜਿਹੜੀ ਮੀਟਿੰਗ ਸੀ, ਇਹ ਰੂਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ, ਅਕਸਰ ਮੈਂ ਜੇ ਕੱਲ੍ਹ ਨੂੰ ਵੀ ਆਉਂਗਾ ਫਿਰ ਵੀ ਮੀਟਿੰਗ ਮੈਂ ਕਰਦਾ ਹਾਂ, ਜੇ ਹੋਰ ਕੋਈ ਮਸਲੇ ਆਉਂਦੇ ਤਾਂ ਵੀ ਅਸੀਂ ਬੈਠ ਕੇ ਬੈਠ ਕੇ ਡਿਸਕਸ ਕਰਨੇ ਹੁੰਦੇ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ, ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ। ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ, ਉਹ ਡਿਸਕਸ ਕਰਦੇ ਆ, ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ, ਉਹ ਡਿਸਕਸ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੂਟੀਨ ਮੀਟਿੰਗਾਂ ਦੇ ਵਿੱਚ ਕਿਆਸ ਰਾਈਆਂ ਲਾ ਕੇ ਕਿਸੇ ਢੰਗ ਦੇ ਨਾਲ ਆਪਣੇ ਸ਼ਬਦੀ ਅਰਥ ਨਾ ਕਰਿਆ ਕਰੋ, ਉਹ ਤੋਂ ਪਹਿਲਾਂ ਡਿਸਕਸ ਕਰ ਡਿਸਕਸ ਨਹੀਂ ਕਰਨਾ, ਪੁੱਛ ਲਿਆ ਕਰੋ ਕੰਸਰਨ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਵੀ ਇਹ ਜਿਹੜੀ ਮੀਟਿੰਗ ਆ ਇਹ ਕਾਹਦੇ ਸੰਬੰਧ ਦੇ ਵਿੱਚ ਆ। ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰ ਕਾਰਜ ਆ, ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ part of Shiromani Gurdwara Prabandhak committee the administrative job ਆ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਆਉਂਦੇ, ਉਹਨਾਂ ਨਾਲ ਵੀ ਬੈਠ ਕੇ ਕਈ ਵਾਰੀ ਮੀਟਿੰਗ ਹੁੰਦੀ ਆ, ਉਸੇ ਤਖਤ ਕੇਸਗੜ੍ਹ ਸਾਹਿਬ ਤੇ ਮੈਂ ਜਾਂਦਾ ਆ। ਸੋ ਇਸ ਕਰਕੇ ਇਹ ਕੋਈ ਵੀ ਕਿਆਸ ਰਾਈ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਸਪਸ਼ਟੀਕਰਨ ਕੰਸਰਨ ਕੋਲੋਂ ਲੈ ਲਿਆ।